ਧੰਨ ਧੰਨ ਮਾਤਾ ਸੁਲੱਖਣੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ, ਵਧਾਈਆਂ ਜੀ ਵਧਾਈਆਂ, ਵਧਾਈਆਂ ਜੀ ਵਧਾਈਆਂ, ਵਧਾਈਆਂ ਜੀ ਵਧਾਈਆਂ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖ ਹਰਿ ਪਾਇਆ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਦੇ ਪਿਆਰਿਓ, ਜਦੋਂ ਮਹਿਤਾ ਕਾਲੂ ਕਲਿਆਣ ਦਾਸ ਜੀ ਨੇ ਦੇਖਿਆ ਕਿ ਮੇਰਾ ਪੁੱਤਰ ਹੁਣ ਰੁਜ਼ਗਾਰ ਕਰਨਾ ਸ਼ੁਰੂ ਕੀਤਾ ਹੈ। ਪਹਿਲਾਂ ਤਾਂ ਉਹਨਾਂ ਦੀ ਚਾਲ ਇਸ ਤਰ੍ਹਾਂ ਹੀ ਚੱਲਦੀ ਰਹੀ ਕਿ ਉਹਨਾਂ ਦੀ ਸਮਾਧੀ ਲੱਗ ਜਾਂਦੀ ਸੀ, ਕਿੰਨਾ ਕਿੰਨਾ ਦਿਨ ਸਮਾਧੀ ਤੋਂ ਉਠਾਨ ਨਹੀਂ ਹੁੰਦੇ ਸਨ। ਸਮਾਧੀ ਵਿੱਚ ਅੰਤਰਾਤਮੇ ਉਸ ਮਾਲਕ, ਉਸ ਪ੍ਰਭੂ ਨਾਲ ਇੱਕ ਮਿੱਕ ਹੋ ਕੇ, ਕਿਸੇ ਨੂੰ ਕੀ ਪਤਾ ਉਹ ਕੀ ਹਨ। ਉਹ ਤੇ ਆਪ ਰੱਬ ਪਰਮੇਸ਼ਰ ਸੀ। ਪਰਮੇਸ਼ਰ ਆਪ ਨਰੈਣ ਕਲਾਧਾਰ ਜਗ ਮੇ ਪਰਵਰਿਓ। ਕਿ ਉਹ ਕਿਸ ਵਾਸਤੇ ਆਏ? ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਆਏ। ਕਿਉਂ ਕਲਯੁਗ ਵਿੱਚ ਬਹੁਤ ਗਦਰ ਮਚਿਆ ਹੋਇਆ ਸੀ। ਛੋਟੀ ਨੀਚ ਜਾਤਾਂ ਨੂੰ ਕਿਸੇ ਪਾਸੇ ਢੋਈ ਨਹੀਂ ਸੀ। ਗੁਰੂ ਨਾਨਕ ਦੇਵ ਜੀ ਆ ਕੇ ਸਾਰੀਆਂ ਰਸਮਾਂ ਨਿਭਾਈਆਂ। ਸਤੀ ਦੀ ਰਸਮ ਸੀ, ਉਹ ਖਤਮ ਕੀਤੀ ਕਿ ਜਿਹਦਾ ਆਦਮੀ ਮਰ ਜਾਂਦਾ ਸੀ, ਉਹਨੂੰ ਸਤੀ ਹੋਣਾ ਪੈਂਦਾ ਸੀ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰ ਇਸਤਰੀ ਨੂੰ ਇੱਕ ਬੜਾ ਵੱਡਾ ਦਰਜਾ ਦਿੱਤਾ। ਸ ਚੁੱਕ ਕੇ ਜਦੋਂ ਉਹਦਾ ਆਦਮੀ ਮਰਦਾ ਸੀ, ਸਤੀ ਕਰ ਦਿੰਦੇ ਸੀ, ਜ਼ਬਰਦਸਤੀ ਸੱਟ ਦਿੰਦੇ ਸੀ। ਉਹਨਾਂ ਨੇ ਇਹ ਜਿਹੜੀਆਂ ਮਾੜੀਆਂ ਰਸਮਾਂ ਹਨ, ਇਹ ਦੂਰ ਕੀਤੀਆਂ ਹਨ। ਧੰਨ ਗੁਰੂ ਨਾਨਕ ਦੇਵ ਜੀ ਮੇਰੇ, ਜਿਨ੍ਹਾਂ ਸਾਡੇ ਬਾਰੇ ਇੰਨਾ ਕੁਛ ਕਰ ਗਏ ਹਨ। ਗੁਰੂ ਮਹਿਤਾ ਕਾਲੂ ਜੀ ਨੂੰ ਕੋਈ ਸਾਰ ਨਹੀਂ ਸੀ। ਉਹ ਕੀ ਜਾਣਨ, ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਾ, ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਕਿ ਮੇਰਾ ਪੁੱਤਰ ਰੱਬ ਹੈ। ਉਹਨਾਂ ਨੂੰ ਵੀ ਨਹੀਂ ਪਤਾ ਸੀ, ਨਾ ਤ੍ਰਿਪਤਾ ਨੂੰ ਪਤਾ ਸੀ। ਇੱਕ ਰਾਏ ਬੁਲਾਰ ਜੀ ਨੂੰ ਸੋਝੀ ਸੀ। ਰਾਏ ਬੁਲਾਰ ਸਾਰੀ ਸੋਝੀ ਰੱਖਦਾ ਸੀ। ਉਹ ਉਹਨੇ ਆਪਣਾ ਸਾਰਾ, ਜਦੋਂ ਵਿਆਹ ਹੋਈ, ਕੜਮਾਈ ਹੋਈ, ਇਹ ਮੇਰਾ ਆਪਣਾ ਗੁਰੂ ਨਾਨਕ ਦੇਵ ਨੂੰ ਚੁੰਮਿਆ ਚਟਿਆ ਔਰ ਆਪਣਾ ਪੈਸਾ, ਰੱਥ, ਘੋੜੇ, ਸਭ ਕੁਛ ਬੜੀਆਂ ਦਾਤਾਂ ਦੇ ਕੇ ਭੇਜਿਆ। ਉਹ ਬਹੁਤ ਕਰਦੇ ਸਨ। ਇੱਕ ਮੁਸਲਮਾਨ ਸਨ, ਪਰ ਉਹਨਾਂ ਵਿੱਚ ਪ੍ਰੇਮ ਬੜਾ ਸੀ, ਬਹੁਤ ਪ੍ਰੇਮ ਕਰਦੇ ਸਨ ਰਾਏ ਰਾਏ ਬੁਲਾਰ ਜੀ। ਮੁੱਲਾ ਜਦੋਂ ਦੇਖਿਆ ਮਹਿਤਾ ਕਲਿਆਣ ਜੀ ਨੇ ਕਿ ਮੇਰਾ ਪੁੱਤਰ ਹੁਣ ਰੁਜ਼ਗਾਰ ਕਰਨ ਲੱਗਾ ਹੈ ਮੋਦੀ ਖਾਨੇ ਵਿੱਚ, ਹੁਣ ਇਹਦਾ ਕਿੱਥੇ ਨਾ ਕਿੱਥੇ ਢਕੋ ਹੋਣਾ ਚਾਹੀਦਾ ਹੈ। ਜੈ ਰਾਮ ਨੇ ਕੜਮਾਈ ਕਰਵਾ ਦਿੱਤੀ ਖੋਕੇ ਰੰਧਾਵਿਆਂ ਦੇ ਪਟਵਾਰੀ ਦੇ ਘਰ।
ਇੱਕ ਸਾਲ ਮਗਰੋਂ ਪੰਦਰਾਂ ਸੌ ਪੰਜਾਹ ਵਿੱਚ ਸਗਾਈ ਹੋਈ ਤੇ ਇੱਕ ਸਾਲ ਮਗਰੋਂ ਸੁਧਾਏ ਸਾਹ ਸੁਧਾਏ ਕੇ ਲਿਖਿਆ। ਫਿਰ ਲਾਲੂ ਕਾਲੂ ਔਰ ਪਰਮਾਨੰਦ ਪਲਤਾ ਜੈਰਾਮ ਮੁਲਤਾਨਪੁਰ ਜਤ ਪਤ ਨਾ ਲਾਏ। ਵੱਡੇ ਮਿਲਣ ਲੱਗੇ, ਵਧਾਈਆਂ ਹੋਣ ਲੱਗੀਆਂ, ਵਧਾਈਆਂ ਸਾਰੇ ਪਾਸੇ ਵਧਾਈਆਂ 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 ਹੋਣ ਲੱਗੀਆਂ। ਔਰ ਗੁਰੂ ਨਾਨਕ ਮਹਿਤਾ ਕਾਲੂ ਜੀ ਤਲਵੰਡੀ ਤੋਂ ਚੱਲ ਕੇ ਸੁਲਤਾਨਪੁਰ ਪਹੁੰਚੇ। ਸੁਲਤਾਨਪੁਰੋਂ ਬਰਾਤ ਸਜ ਕੇ ਜਾਣੀ ਸੀ। ਸਾਰੇ ਇੱਥੇ ਇਕੱਠੇ ਹੋਏ, ਪੇਕਾ ਪਰਿਵਾਰ, ਨਾਨਕਾ ਪਰਿਵਾਰ ਉਹਨਾਂ ਦਾ, ਮਾਤਾ ਤ੍ਰਿਪਤਾ ਤ੍ਰਿਪਤਾ ਜੀ ਦਾ, ਮਹਿਤਾ ਕਾਲੂ ਜੀ ਦਾ, ਨਾਨਕਾ ਪਰਿਵਾਰ, ਸਹੁਰਿਆਂ ਦਾ ਪਰਿਵਾਰ, ਸਾਰੇ ਇਕੱਠੇ ਹੋਏ। ਲੱਗੇ ਗੀਤ ਵੱਜਣ ਸੱਜਣ, ਬੇਬੇ ਨਾਨਕੀ ਜੀ ਅੱਜ ਗਦ ਗਦ ਕਰ ਰਹੇ ਹਨ। ਬੇਬੇ ਨਾਨਕੀ ਜੀ ਦੀ ਖੁਸ਼ੀ ਝੱਲੀ ਨਹੀਂ ਜਾ ਰਹੀ। ਬੇਬੇ ਨਾਨਕੀ ਜੀ ਇੰਨੇ ਖੁਸ਼ ਹਨ ਕਿ ਅਸੀਂ ਦੱਸ ਨਹੀਂ ਸਕਦੇ ਉਹਨਾਂ ਦੀਆਂ ਖੁਸ਼ੀਆਂ। ਇੰਨੀ ਖੁਸ਼ੀ ਹੈ ਉਹਨਾਂ ਨੂੰ। ਇਹ ਬਟਾਲੇ ਜਾ ਕੇ ਉੱਥੇ ਸੱਜਣੀ ਬਰਾਤ ਬਟਾਲੇ ਜਾਣੀ ਸੀ। ਸਾਰੇ ਸੱਜ ਧੱਜ ਕੇ ਤਿਆਰ ਹੋਏ ਔਰ ਜ਼ਿਆਦਾਤਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੀਲਾ ਚੋਲ ਚੋਲਾ ਪਹਿਨਾਇਆ ਗਿਆ, ਪੀਲਾ ਪੀਲੇ ਬਸਤਰ ਪਵਾਏ ਗਏ, ਦਸਤਾਰ ਬੰਨੀ ਗਈ, ਪੀਲੇ ਪੀਲੇ ਬਸਤਰ ਪਵਾਏ ਗਏ। ਔਰ ਇਹਨਾਂ ਦੀ ਮੰਡਲੀ ਵਿੱਚ ਸੰਤ ਬਹੁਤ ਸਨ, ਕਿਉਂ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਹੀ ਸੰਤਾਂ ਮਹਾਤਮਾ ਦੇ ਨਾਲ ਰਹਿੰਦੇ ਸਨ, ਮੇਲ ਜੋਲ ਸੀ, ਸੰਤ ਲੋਕ ਬੜੇ ਸਨ। ਔਰ ਅਢਾਈ ਹਜ਼ਾਰ ਦੇਵੇ ਦੇਵਤੇ ਸਮੇਤ ਇੰਦਰ, ਬ੍ਰਹਮਾ ਬਿਜਨਾਇਨ ਆਪਣੀਆਂ ਸ਼ਕਤੀਆਂ ਲੈ ਕਰ ਬਾਬੇ ਜੀ ਦਾ ਵਿਆਹ ਦੇਖਣ ਆਏ। ਔਰ ਹੱਥ ਮੇ ਆਰਤੀ ਲੈ ਕੇ ਲక్ష్ਮੀ, ਪਾਰਬਤੀ, ਇੰਦਰਾਣੀ, ਬ੍ਰਾਹਮਣੀ ਲੈ ਕੇ ਆਰਤੀ ਉਤਾਰਨੇ ਲੱਗੀਆਂ ਔਰ ਗੀਤ ਗਾਉਂਦੀਆਂ ਹਨ। ਗਣ ਗੰਧਰਵ ਸਭ ਮਿਲਕਰ ਮੰਗਲਾਚਾਰ ਕਰਨੇ ਲੱਗੇ। ਨੌ ਨਾਥ ਚੌਰਾਸੀ ਸਿੱਧ ਭੇਟਾ ਲੈ ਕੇ ਆਏ। ਅੰਮ੍ਰਿਤ ਵੇਲੇ ਬਾਬਾ ਜੀ ਦਾ ਵਿਆਹ ਹੋਇਆ। ਮਾਤਾ ਸੁਲੱਖਣੀ ਜੀ।